ਦੀ ਮਿਹਰ ਕਹਿੰਦਾ ਜਿੱਦਣ ਸਾਡਾ ਰਾਜ ਆਊਗਾ ਨਾ, ਅਰ ਜੇ ਕਹਿਣਗੇ ਨਾ ਵੀ ਹਾਂ ਨਵਦੀਪ ਸਿੰਘ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਕਹਿੰਦੇ ਆ ਵੀ ਹਾਂ ਸਾਰੀ ਜ਼ਮੀਨ ਆਪਣੇ ਰਾਜ ਦੇ ਨਾਲ ਲਵਾ ਦੇ, ਖਾਲਸਾ ਰਾਜ ਸਾਰੀ ਦੀ ਸਾਰੀ ਐਵੇਂ ਹੀ ਦਾਨ ਕਰ ਦਾਂਗੇ, ਲਿਓ ਬਾਬਾ ਜੀ ਸਾਡਾ ਰਾਜ ਆਉਣਾ ਚਾਹੀਦਾ। ਸਿਕਲੀਗਰ ਸਿੱਖਾਂ ਨੂੰ ਲੈ ਕੇ ਆਓ।
ਹਾਂ ਬਈ, ਉਹ ਬੜੀ ਮਿਹਨਤ ਕਰਦੇ ਆ।
ਬਈ ਛੇਵੇਂ ਪਾਤਸ਼ਾਹ ਦੇ ਵਸਾਏ ਹੋਏ ਨੇ ਉਹ।
ਸਹੀ ਗੱਲ ਹੈ। ਉਹ
ਤੇ ਨਾ ਉਹਨਾਂ 'ਚ ਬਹੁਤ ਟੈਲੈਂਟ ਆ, ਬਾਣੀ ਦੇ ਪੱਕੇ ਨੇ, ਉਹਨੂੰ ਲਿਆ ਕੇ ਵਸਾਓ ਤੇ ਗੁਰਦੁਆਰਿਆਂ ਦੇ ਨੇੜੇ ਵਸਾਓ ਉਹਨਾਂ ਨੂੰ ਲਿਆ ਕੇ ਨਾ, ਗੁਰਦੁਆਰਿਆਂ 'ਚ ਵਸਾਓ ਆਪਣੇ, ਨਾਲੇ ਪਾਠ ਕਰਿਆ ਕਰਨਗੇ, ਲੋਕਾਂ ਨੂੰ ਅੱਛੇ ਕੰਮ ਲਾਇਆ ਕਰਨਗੇ, ਨਾਲੇ ਪਿੰਡਾਂ 'ਚ ਵੀ ਕੰਮ ਕਰਿਆ ਕਰਨਗੇ, ਨਾਲੇ ਉਹਨਾਂ ਦੀ ਵਧੀਆ ਰੇਹੜੀਆਂ ਸਾਫ਼ ਸੁਥਰੇ ਨੇ ਹਨਾ, ਬਹੁਤ ਵਧੀਆ ਕੰਮ ਹੋਊਗਾ।
ਬਈ ਆਹ ਗੱਲ ਤੁਹਾਡੀ।
ਤੁਹਾਡਾ ਪਰਿਵਾਰ ਪੰਜਾਬ ਤੋਂ ਵੱਧ ਕੇ ਨਹੀਂ ਹੋ ਗਿਆ, ਤੁਹਾਡੀ ਖੇਤੀ ਪੰਜਾਬ ਤੋਂ ਵੱਧ ਕੇ ਨਹੀਂ ਹੋਗੀ।
ਹੂੰ ਹੂੰ
ਬਾਬਾ ਬੰਦਾ ਸਿੰਘ ਬਹਾਦਰ ਨੇ ਤੁਹਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਸੀ, ਇੱਕ ਰਾਜ ਲੈ ਕੇ ਬਣਾਇਆ ਸੀਗਾ।
ਬਿਲਕੁਲ।
ਸਭ ਨਾ ਜਿਹੜਾ ਹਾਂ ਯਾਰ ਹੱਥ ਬੰਨੇ ਭਾਈ, ਤੁਹਾਡੇ ਅੱਗੇ ਹੱਥ ਬੰਨੇ, ਅਸੀਂ ਖੇਤੀ ਕਰਦੇ ਹਾਂ।
ਇਹ ਤੁਹਾਡੇ ਕਿਸਾਨ ਆਗੂਆਂ ਨੇ ਕਿਹਾ ਹੈ। ਹੂੰ।
ਜੀਰੀ ਲਾਉਣ ਆਉਂਦੇ ਨੇ ਭਈਏ, ਠੇਕੇਦਾਰ ਲੈ ਕੇ ਆਉਂਦਾ, ਠੇਕੇਦਾਰ ਵਾਪਸ ਲੈ ਕੇ ਚਲੇ ਜਾਂਦਾ।
ਬਿਲਕੁਲ। ਹਾਂ, ਉਹ ਇੱਕ ਬੰਦਾ ਲੈ ਕੇ ਆਉਂਦਾ।
ਉਹ ਤੋਂ ਬਾਅਦ ਇੱਥੇ ਰਹਿ ਜਾਂਦੇ ਨੇ ਜਿਹੜੇ ਸਪਰੇਹਾਂ ਸਪਰੂਹਾਂ ਵਾਲੇ ਰਹਿ ਜਾਂਦੇ ਨੇ ਨਾ, ਜੀਰੀ ਕੱਟ ਜੂਗੀ, ਮੰਡੀਆਂ ਚ ਆਉਣਗੇ ਹਨਾ।
ਹੂੰ ਹੂੰ।
ਹੁਣ ਲੇਬਰ ਮੰਡੀ ਦੀ ਜ਼ਿੰਮੇਵਾਰੀ ਹੁੰਦੀ ਹੈ ਮੰਡੀ ਦੇ ਆੜ੍ਹਤੀ ਦੀ, ਉਹ ਠੇਕੇਦਾਰ ਲੈ ਕੇ ਆਉਂਦਾ, ਠੇਕੇਦਾਰ ਵਾਪਸ ਤੋਰ ਦਿੰਦਾ ਆ, ਠੀਕ ਹੈ।
ਜੀ। ਬਿਲਕੁਲ।
ਉਹ ਤੋਂ ਬਾਅਦ ਆਲੂ ਲੱਗਣਗੇ, ਲੇਬਰ ਆਊਗੀ, ਲੇਬਰ ਸਾਰਾ ਕੰਮ ਕਰਕੇ ਸਾਰੀ ਸਪਰੇਹਾਂ ਸਪਰੂਹਾਂ ਕਰੂਗੀ, ਵਾਪਸ ਤੁਰ ਜੂਗੀ ਸਾਰੇ ਦੀ ਸਾਰੀ, ਹੈ ਨਾ।
ਹਾਂਜੀ।
ਉਹੀ ਐਵੇਂ ਹੀ ਸਰਕਲ ਚੱਲਦਾ ਰਹਿੰਦਾ, ਆਂਦੀ ਜਾਂਦੀ।
ਬਿਲਕੁਲ
ਹਿੰਦੂ ਦੀ ਕਲੀ ਸਮਕਾ ਤਾਂ ਅਸੀਂ ਤਾਂ ਕਹਿੰਦੇ ਆ, ਜਦੋਂ ਪੰਜਾਬ ਮਰਦਾ, ਹੁਣ ਹੜ੍ਹਾਂ 'ਚ ਮਰਿਆ, ਪੰਜਾਬੀ ਹਿੰਦੂ ਨਹੀਂ ਮਰਿਆ, ਠੀਕ ਹੈ।
ਬਿਲਕੁਲ।
ਉਹਨਾਂ ਦੇ ਘਰ ਨਹੀਂ ਡੁੱਬੇ, ਉਹਨਾਂ ਦੀ ਖੇਤੀਆਂ ਨਹੀਂ ਉੱਜੜੀਆਂ। ਕੱਲੀ ਕਿਸੇ ਦਾ ਇੱਥੇ ਜੁੱਤੀ ਆ, ਜੁੱਤੀ ਬਹੁਤ ਸਟਰੋਂਗ ਆ, ਬਹੁਤ ਤਰੀਕੇ ਨਾਲ ਰੱਖਦੇ ਆ, ਖੇਤੀ ਕਰਦੇ ਆ। ਇਹ ਪੰਜਾਬ ਵਾਸਤੇ ਬਹੁਤ ਜ਼ਰੂਰੀ ਹੈ ਭਾਈ। ਸਾਡੇ ਹਰਿਆਣੇ 'ਚ ਇਹ ਕਲਚਰ ਨਹੀਂ ਹੈਗਾ। ਆਧਾਰ ਕਾਰਡ ਵੋਟਰ ਕਾਰਡ ਬਣਾਉਣ ਵਾਲਾ ਇੱਕ ਲੜਨਾ ਤਾਂ ਕਿਸੇ ਨਾਲ ਹੈਗਾ ਨਹੀਂ, ਸ਼ਾਂਤੀਪੂਰਨ ਤਰੀਕੇ ਨਾਲ। ਸ਼ਾਂਤੀ ਨਾਲ ਕੀ ਤਰੀਕੇ ਨੇ? ਸ਼ਾਂਤੀ ਨਾਲ ਇੱਕ ਤਰੀਕਾ ਆ। ਅਸੀਂ ਤਾਂ ਬਾਹਰ ਵਾਲਿਆਂ ਨੂੰ ਬੇਨਤੀ ਕਰਦੇ ਹਾਂ, ਦੇਖੋ ਇਹ ਸ਼ੁਰੂਆਤ ਨਾ ਜਿਹੜੀ ਪ੍ਰਵਾਸੀਆਂ ਨੂੰ ਮਤਲਬ ਹੈ ਨਾ ਕੱਢਣ ਵਾਲੀ ਲਾ ਲਓ ਜਾਂ ਕੁਝ ਵੀ ਲਾ ਲਓ, ਵੀ ਉਹਨਾਂ ਨੂੰ ਕੰਮ ਤੱਕ ਸੀਮਿਤ ਰੱਖੋ, ਆਧਾਰ ਕਾਰਡ ਵੋਟਰ ਕਾਰਡ ਤੱਕ ਨਾ ਰੱਖੋ।
ਵੀ ਬਣੇ ਆ। ਹਾਂ,
ਪਿੰਡ ਵਾਲਿਆਂ ਨੂੰ ਬੇਨਤੀ ਹੈ ਭਾਈ, ਤੁਸੀਂ ਜਿਹੜੇ ਕੋਠੀਆਂ 'ਚ ਵਾੜੇ ਹੋਏ ਆ ਨਾ ਸਾਡੇ ਭਾਈਚਾਰੇ ਨੂੰ ਹੈ ਨਾ, ਵੀ ਭਾਈ ਇਹ ਕੱਢੋ ਇਹਨਾਂ ਨੂੰ ਉੱਥੋਂ ਹੈ ਨਾ, ਕੋਠੀਆਂ 'ਚ ਕੱਢੋ।
ਬਿਲਕੁਲ। ਨਵਦੀਪ ਬਾਈ, ਆਹ ਪ੍ਰਵਾਸੀਆਂ ਵਾਲਾ ਚੱਲੀ ਜਾਂਦਾ ਇੱਥੇ ਭਈਆ, ਤੁਸੀਂ ਵੀ ਰੱਖੀ ਬੈਠੇ ਮੋਟਰਾਂ ਤੇ।
ਹਾਂਜੀ ਵੀਰੇ। ਬਾਈ ਨਾ ਹਰਿਆਣੇ 'ਚ ਨਾ ਉਹ ਨਹੀਂ ਹੈਗਾ ਸਿਸਟਮ ਜਿਹੜਾ ਪੰਜਾਬ 'ਚ ਹੈ ਨਾ। ਸਾਡੇ ਬਈਏ ਮੋਟਰਾਂ ਤੱਕ ਸੀਮਿਤ ਨੇ, ਉਹ ਵੀ ਆਹ ਬਈਏ ਨਾ ਜਿਹੜੇ ਜੀਰੀ ਲਾਣ ਆਏ ਸੀ ਨਾ, ਉਹੀ ਰੁਕ ਗਏ ਸੀ ਇੱਥੇ, ਸਪਰੇਅ ਸਪਰੂ ਕਰਦੇ ਨੇ, ਆਪਣਾ ਗੁਜ਼ਾਰਾ ਕਰਦੇ ਨੇ ਹਨਾ।
ਹਾਂ,
ਇਹਨਾਂ ਦੇ ਆਧਾਰ ਕਾਰਡ ਨਹੀਂ ਬਣੇ ਹੋਏ, ਸਾਡੇ ਆਧਾਰ ਕਾਰਡ ਵਾਲਾ ਸਿਸਟਮ ਨਹੀਂ ਹੈਗਾ।
ਠੀਕ ਹੈ। ਇਹਦੇ
ਸਾਡੇ ਇੱਥੇ ਬਈਏ ਹੈਗੇ ਨੇ। ਅਰੇ ਟਕਲੂ, ਤੇਰਾ ਆਧਾਰ ਕਾਰਡ ਬਣਿਆ ਵਾ ਗਾਉਂ ਕਾ? ਬਿਹਾਰ ਕਾ ਹੈ ਬਈ। ਯਹਾਂ ਨਹੀਂ ਬਣਾਉਂਦੇ, ਯਹਾਂ ਅਸੀਂ ਮਨਾ ਕਰਿਆ। ਮੇਰੇ ਪਿੰਡ ਮੈंने ਕੱਲ ਸਰਪੰਚ ਨੂੰ ਕਿਹਾ, ਮੈਂ ਕਿਹਾ ਵੀ ਕਿਤਨੇ ਆਧਾਰ ਕਾਰਡ ਹੈ? ਉਹ ਕਹਿ ਰਹੇ ਇੱਕ ਆਧਾਰ ਕਾਰਡ ਹੈ ਬਸ। ਮੈंने ਕਿਹਾ ਕੈਂਸਲ ਕਰ ਦੇ, ਸਾਫ ਜੀ ਗੱਲ ਹੈ।
ਅੱਛਾ,
ਮੈਂ ਕਿਹਾ, ਉਹ ਕਹਿੰਦਾ ਮੈਂ ਕੈਂਸਲ ਕਰ ਦੂੰਗਾ ਨਵਦੀਪ।
ਵੀ ਯਾਨੀ ਬਣਨੇ ਨਹੀਂ ਦਿੰਦੇ ਹੈਗੇ।
ਸਾਡਾ ਨਹੀਂ ਯਾਰ ਬਣ ਮਤਲਬ ਹੀ ਨਹੀਂ ਹੈਗਾ ਯਾਰ, ਸਾਡੇ ਇੱਥੇ ਆ ਕੇ ਕਿਉਂ ਬਸਣਗੇ? ਤੁਸੀਂ ਨਾ ਮੇਰੇ ਚੱਲ ਮੇਰੇ ਪਿੰਡ ਤੋਂ ਛੱਡ ਦਿਓ ਤੁਸੀਂ, ਮੇਰਾ ਪਿੰਡ ਤਾਂ ਫਿਰ ਵੀ ਸ਼ਹਿਰ ਟੱਚ ਆ, ਤੁਸੀਂ ਕਿਸੇ ਵੀ ਪਿੰਡਾਂ 'ਚ ਚਲੇ ਜਾਓ ਜਾ ਕੇ ਅੱਗੇ ਹਰਿਆਣੇ 'ਚ, ਹਾਂ
ਹਾਂ, ਹਰਿਆਣੇ ਦੇ ਵਿੱਚ
ਨਹੀਂ ਹੈ ਬਾਈ, ਨਹੀਂ ਹੈ,
ਹੈਗੇ ਨਹੀਂ ਸਾਡੇ ਤੇ ਬਾਈ ਬੈਠੇ ਨੇ ਪੁੱਛਣ ਨੂੰ।
ਨਹੀਂ।
ਨਹੀਂ ਹੈ ਬਾਈ,
ਹਾਂ
ਆ ਬਾਈ ਵੀ ਇੱਥੋਂ ਦੇ ਹੀ ਆ, ਨਹੀਂ ਬਣਨ ਦਿੰਦੇ।
ਨਹੀਂ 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 ਬਾਈ, ਨਹੀਂ ਨਾ ਬਾਈ।
ਕੋਈ ਆਧਾਰ ਕਾਰਡ ਨਹੀਂ ਹੈਗਾ ਬਾਈ।
ਜਿੱਥੋਂ ਦੇ ਅਸੀਂ ਜੰਮ ਪਾਣਾ ਸਾਡੇ ਉਰੇ ਦੇ ਆ, ਹੈਨਾ,
ਹਾਂ
ਹਾਂ
ਉਹ ਉੱਥੋਂ ਦੇ ਜੰਮ ਪਾਣਾ ਬਾਈ, ਉੱਥੋਂ ਦੇ ਬਣਾਓ। ਕੰਮ ਜਿੱਥੇ ਮਰਜ਼ੀ ਜਾ ਕੇ ਕਰੋ ਬਾਈ, ਹੈਨਾ, ਕੰਮ ਕਰੋ, ਕਿਰਤ ਕਰੋ ਬਾਈ, ਕੰਮ ਕਰਨ।
ਕੰਮ ਕਰੋ ਯਾਰ, ਦੇਖੋ ਕੰਮ ਪਤਾ ਕੀ ਹੈ, ਦੇਖੋ ਕਿਰਤ ਦੀ ਰਿਸਪੈਕਟ ਵੀ ਕਰਨੀ। ਬਾਬੇ ਨਾਨਕ ਨੇ ਦੇਖੋ ਸਾਨੂੰ ਸਰਬੱਤ ਦਾ ਭਲਾ ਸਿਖਾਇਆ ਹੈ ਨਾ।
ਬਿਲਕੁਲ ਜੀ।
ਪਰ ਪਤਾ ਕੀ ਚੱਕਰ ਹੋ ਰਿਹਾ ਹੁਣ ਯਾਰ, ਸਾਡੀਆਂ ਡੈਮੋਗ੍ਰਾਫੀ ਖਰਾਬ ਹੋ ਜਾਣਗੀਆਂ। ਲੁਧਿਆਣੇ ਦੇ ਅੰਦਰ 2012 ਚ ਮੇਰੇ ਖਿਆਲ ਤੋਂ 12 ਲੱਖ ਸੀਗੇ, ਹਨਾ? ਮੈਂ ਤਾਂ ਸਾਰੇ ਪੰਜਾਬ 'ਚ ਮੇਰੇ ਖਿਆਲ ਤੇ 12-15 ਲੱਖ ਸੀਗੇ। ਹੁਣ ਇਕੱਲੇ ਲੁਧਿਆਣੇ 'ਚ ਨੇ ਇੰਨੇ 12-15 ਲੱਖ।
ਬਿਲਕੁਲ।
ਲੁਧਿਆਣੇ ਨੇ ਗਾਹ ਪਾਇਆ ਹੋਇਆ ਸਾਰੇ ਪਾਸੇ ਨੂੰ ਇਹ।
ਤੇ ਉੱਥੇ ਤਾਂ ਐਮਸੀ ਵੀ ਬਣੇ ਆ, ਸਰਪੰਚ ਵੀ ਬਣੇ ਆ।
ਬਿਲਕੁਲ, ਅਸੀਂ ਤਾਂ ਬਾਹਰ ਵਾਲਿਆਂ ਨੂੰ ਬੇਨਤੀ ਕਰਦੇ ਹਾਂ, ਦੇਖੋ ਇਹ ਸ਼ੁਰੂਆਤ ਨਾ ਜਿਹੜੀ ਪ੍ਰਵਾਸੀਆਂ ਨੂੰ ਮਤਲਬ ਹੈ ਨਾ ਕੱਢਣ ਵਾਲੀ ਲਾ ਲਓ ਜਾਂ ਕੁਝ ਵੀ ਲਾ ਲਓ, ਵੀ ਉਹਨਾਂ ਨੂੰ ਕੰਮ ਤੱਕ ਸੀਮਿਤ ਰੱਖੋ, ਆਧਾਰ ਕਾਰਡ ਵੋਟਰ ਕਾਰਡ ਤੱਕ ਨਾ ਰੱਖੋ।
ਹਾਂ,
ਪਿੰਡ ਵਾਲਿਆਂ ਨੂੰ ਬੇਨਤੀ ਹੈ ਭਾਈ, ਤੁਸੀਂ ਜਿਹੜੇ ਕੋਠੀਆਂ 'ਚ ਵਾੜੇ ਹੋਏ ਆ ਨਾ ਸਾਡੇ ਭਾਈਚਾਰੇ ਨੂੰ, ਹੈ ਨਾ, ਵੀ ਭਾਈ ਇਹ ਕੱਢੋ ਇਹਨਾਂ ਨੂੰ ਉੱਥੋਂ, ਹੈ ਨਾ, ਕੋਠੀਆਂ 'ਚ ਕੱਢੋ।
ਬਿਲਕੁਲ।
ਅਗਰ ਤੁਹਾਡਾ ਨਹੀਂ ਸਰਦਾ ਖੇਤੀਬਾੜੀ ਵਾਂਗੂ, ਹੈ ਨਾ, ਅਸੀਂ ਵੀ ਰੱਖਿਆ ਹੋਇਆ ਵੀ ਅਸੀਂ ਵੀ ਨੌਕਰ ਰੱਖਿਆ, ਪਰ ਇੱਕ ਰੱਖਿਆ ਹੋਇਆ, ਫੋਨ ਵੀ ਨਹੀਂ ਹੈਗਾ ਬਾਈ ਉਹਦੇ ਕੋਲ।
ਤੇ ਰੱਖਿਓ ਤੁਸੀਂ ਬਾਹਰ, ਪਿੰਡੋਂ ਬਾਹਰ ਮੋਟਰ ਤੇ।
ਪਿੰਡੋਂ ਬਾਹਰ ਹੈ, 2 ਕਿਲੋਮੀਟਰ ਦੂਰ ਨੇ ਮੇਰੇ ਖੇਤ, ਹੈ ਨਾ, ਫੋਨ ਵੀ ਨਹੀਂ ਹੈਗਾ ਜਿਹੜਾ ਮੇਰੇ ਕੋਲ, ਮੇਰਾ ਪਰਸਨਲ ਨੌਕਰ ਹੈ ਨਾ ਜਿਹੜਾ, ਉਹਦੇ ਕੋਲ ਫੋਨ ਵੀ ਨਹੀਂ ਹੈਗਾ।
ਅੱਛਾ।
ਠੀਕ ਹੈ ਵੀ ਭਾਈ ਤੇਰੀ ਗੱਲ ਕਰਨੀ ਅਸੀਂ ਕਰਾ ਦਾਂਗੇ ਭਾਈ ਤੇਰੀ ਗੱਲ, ਹੈ ਨਾ।
ਬਿਲਕੁਲ। ਤੇ ਯਾਰ ਸਾਡੇ ਤਾਂ ਬਈ ਪੰਜਾਬ ਦੇ ਵਿੱਚ ਉਲਟਾ ਹੀ ਆ। ਤੁਸੀਂ ਸ਼ਾਇਦ ਅਨੰਦਪੁਰ ਸਾਹਿਬ ਦੀ ਵੀਡੀਓ ਦੇਖੀ ਸੀ ਇੱਕ, ਉਹ ਬਾਈ ਕਹਿੰਦਾ ਯਾਰ ਮੈਂ ਤਾਂ ਇਹਦੇ ਆਧਾਰ ਕਾਰਡ ਵੀ ਬਣਵਾਉਂਗਾ, ਸਭ ਕੁਝ ਕਰੂੰ।
ਬਾਈ ਘਰੇ ਰੱਖਣਾ ਇਹਨਾਂ ਨੂੰ, ਘਰੇ ਰੱਖ, ਫਿਰ ਪਾਨ ਥੁੱਕਣਗੇ ਤੇਰੇ ਘਰੇ ਇਹ, ਠੀਕ ਹੈ, ਫਿਰ ਗੰਦ ਪਾਉਣਗੇ ਉੱਥੇ, ਹੈ ਨਾ। ਠੀਕ ਹੈ ਨਾ ਗੱਲ ਭਾਈ, ਗੱਲ ਦੇਖੋ ਯੂਪੀ ਬਿਹਾਰ 'ਚ ਜਿਹੜੀ ਰੇਸ਼ੋ ਆ ਨਾ ਉਹਦੀ ਕ੍ਰਾਈਮ ਦੀ, ਉਹ 20 ਤੋਂ 25% ਹੈ, 20 ਤੋਂ 25%।
ਬਿਲਕੁਲ ਬਿਲਕੁਲ।
ਤੁਸੀਂ ਇਹ ਕਹੀ ਜਾਂਦੇ ਨੇ ਸਾਡੇ ਵਾਲਿਆਂ ਨੂੰ ਵੀ ਹਾਂ ਸਾਡੇ ਵਾਲੇ ਬਾਹਰ ਜਾਂਦੇ ਨੇ, ਕੱਢਿਓ ਰੇਸ਼ੋ ਕ੍ਰਾਈਮ ਦੀ ਕਿੰਨੀ ਆ
ਵੀ ਸਾਡੇ ਵਾਲੇ ਜਿਹੜੇ ਬਾਹਰ ਜਾਂਦੇ ਆ, ਲੋਕੀ ਰੌਲਾ ਪਾਈ ਜਾਂਦੇ, ਕਹਿੰਦੇ ਯਾਰ ਵੀ ਤੁਹਾਡੇ ਵੀ ਤਾਂ ਬਾਹਰ ਬੈਠੇ ਹੀ ਆ।
ਬਾਈ। ਸਾਡੇ ਵਾਲੇ ਬਾਹਰ ਜਾਂਦੇ ਨੇ, ਹੁਣ ਯੂਪੀ ਆਪਣਾ ਲਾ ਲਓ, ਹੈ ਨਾ, ਯੂਪੀ ਬਿਹਾਰ ਦੀ ਕ੍ਰਾਈਮ ਰੇਸ਼ੋ ਪਤਾ ਕਿੰਨੀ ਆ ਦੇਸ਼ ਦੀ?
ਹਾਂਜੀ।
20 ਤੋਂ 25% ਆ। ਸਾਡੇ ਵਾਲੇ ਬਾਹਰ ਜਾਂਦੇ ਨੇ, ਪਹਿਲੀ ਗੱਲ ਤਾਂ ਬਾਹਰਲੇ ਦੇਸ਼ਾਂ 'ਚ ਜਾਂਦੇ ਨੇ, ਕੁਛ ਯਾਰ ਕ੍ਰਾਈਟੇਰੀਆ ਹੈਗਾ ਆ, ਕੋਈ ਆਈਲੈਟਸ ਕਰਨੀ ਆ, ਉੱਥੇ ਦੇ ਰੂਲਸ ਰੈਗੂਲੇਸ਼ਨਸ ਨੇ, ਫੋਲੋ ਕਰਦੇ ਆ, ਜਿਹੜਾ ਨਹੀਂ ਫੋਲੋ ਕਰਦਾ ਅਗਲੇ ਡਿਪੋਰਟ ਮਾਰਦੇ ਨੇ ਕਰਕੇ।
ਸਾਡੇ ਤਾਂ ਪਹਿਲਾਂ ਮੈਡੀਕਲ ਹੁੰਦਾ ਹੈ, ਜਿਹਨੂੰ ਕੋਈ ਬਿਮਾਰੀ ਆ ਉਹ ਨਹੀਂ ਜਾ ਸਕਦਾ।
ਬਾਈ ਉਹ ਨਹੀਂ ਜਾ ਸਕਦਾ, ਕ੍ਰਾਈਮ ਚੈੱਕ ਹੁੰਦਾ, ਠੀਕ ਹੈ ਨਾ।
ਇੱਥੇ ਤਾਂ ਭਾਵੇਂ ਜਿਹਨੂੰ ਪਤਾ ਹੀ ਕੋਈ ਨਹੀਂ ਹੈ ਕਿਆ ਕਿਆ ਹੈ।
ਤੇ 20-25 ਲੱਖ ਰੁਪਏ ਅਸੀਂ ਲਾ ਕੇ ਜਾਂਦੇ ਆ, ਅਰ ਜੇ ਉੱਥੋਂ ਜਾ ਕੇ ਉੱਥੋਂ ਦੇ ਰੂਲ ਨਹੀਂ ਮੰਨਦਾ ਅਗਲੇ ਡਿਪੋਰਟ ਮਾਰਦੇ ਨੇ ਕਰਕੇ। ਸਾਡੇ ਇੱਥੇ ਤਾਂ ਯਾਰ ਕੋਈ ਡਿਪੋਰਟ ਵਾਲਾ ਸਿਸਟਮ ਹੀ ਨਹੀਂ ਹੈਗਾ।
ਬਿਲਕੁਲ।
ਜੇ ਅਸੀਂ ਬਾਹਰਲੀ ਸਟੇਟਾਂ 'ਚ ਵੀ ਬਸੇ ਹੋਏ ਆ, ਕ੍ਰਾਈਮ ਰੇਸ਼ੋ ਕੱਢ ਕੇ ਦੇਖ ਲਓ ਵੀ ਹਾਂ ਅੱਜ ਤੱਕ ਸਿੱਖਾਂ ਨੇ ਕਿੰਨਾ ਕੁ ਮਤਲਬ ਲਾ ਲਓ ਬਾਹਰ ਜਾ ਕੇ ਕ੍ਰਾਈਮ ਕਰਿਆ, ਕਰਿਆ ਨਹੀਂ ਬਾਈ, ਨਾ ਪਰਸੈਂਟ ਆ, ਮੈਂ ਕਹਿੰਦਾ 0.1% ਵੀ ਨਹੀਂ ਹੋ ਸਕਦਾ।
ਵੀ ਉਹ ਤਾਂ ਸਾਰੇ 'ਚ ਹੀ ਹੁੰਦੇ ਆ।
ਤੇ 20 ਤੋਂ 25% ਦੀ ਮੈਂਟੈਲਿਟੀ ਹੁੰਦੀ ਹੈ ਜਿਹੜੀ ਕ੍ਰਾਈਮ ਵਾਲੀ ਇੱਧਰ ਨੂੰ ਆ ਰਹੀ ਹੈ। ਇਸ ਕਰਕੇ ਬੇਨਤੀ ਕਰਦੇ ਆ, ਇਹ ਪੰਜਾਬ ਵਾਸਤੇ ਬਹੁਤ ਜ਼ਰੂਰੀ ਹੈ ਭਾਈ। ਸਾਡੇ ਹਰਿਆਣੇ 'ਚ ਇਹ ਕਲਚਰ ਨਹੀਂ ਹੈਗਾ। ਆਧਾਰ ਕਾਰਡ ਵੋਟਰ ਕਾਰਡ ਬਣਾਉਣ ਵਾਲਾ ਇੱਕ, ਮੈਂ ਫੇਰ ਕਹਿੰਦਾ ਮੇਰੇ ਪਿੰਡ 'ਚ ਇੱਕ ਬਣਿਆ ਹੋਇਆ ਸੀਗਾ, ਕੈਂਸਲ ਕਰਾ ਤਾ ਕਹਿ ਕੇ ਸਰਪੰਚ ਸਾਹਿਬ ਨੂੰ, ਮੈਂ ਕਿਹਾ ਬੰਦ ਕਰੋ ਜੀ ਇਹਨੂੰ, ਆਧਾਰ ਕਾਰਡ ਨਹੀਂ ਬਣਦਾ ਚਾਹੀਦਾ।
ਤੇ ਇੱਕ ਜਿਹੜਾ ਕਹਿੰਦੇ ਵੈਰੀਫਿਕੇਸ਼ਨ ਵਾਲਾ ਕਹਿੰਦੇ ਆ ਵੀ ਚੱਲ ਜਿਹਨਾਂ ਨੇ ਰੱਖੇ ਆ, ਵੀ ਤੁਹਾਡੇ ਇੱਥੇ ਵੈਰੀਫਿਕੇਸ਼ਨ ਆ।
ਹਾਂ ਜ਼ਰੂਰੀ ਆ ਬਾਈ ਵੈਰੀਫਿਕੇਸ਼ਨ ਬਹੁਤ ਜ਼ਰੂਰੀ ਹੈ, ਠੀਕ ਹੈ। ਔਰ ਕੰਮ ਕਰਨ ਆਓ ਜੀ, ਛੱਡ ਕੇ ਆਓ ਭਾਈ।
ਹੂੰ।
ਪਰ ਯਾਰ ਇਹ ਗੰਦੀ ਰੇਹੜੀਆਂ ਲਾਉਣੀਆਂ, ਹੈ ਨਾ, ਗੰਦੇ ਹੱਥਾਂ ਨਾਲ ਬਣਾਉਣਾ, ਕਿੰਨੀਆਂ ਵੀਡੀਓਜ਼ ਆਉਂਦੀਆਂ ਨੇ, ਥੁੱਕਣਾ, ਗੰਦ ਪਾਉਣਾ, ਤੰਬਾਕੂ ਵਾਲਾ ਕਲਚਰ।
ਬਿਲਕੁਲ।
ਹਰਿਆਣੇ 'ਚ ਕਹਿੰਦੇ 2 ਦਿਨ ਪਹਿਲਾਂ, ਅੱਜ ਦੀ ਮੈਂ ਅੱਜ ਖਬਰ ਦੇਖਦਾ ਸੀ, ਸਾਰਾ ਤੰਬਾਕੂ ਬੈਨ ਕਰਤਾ।
ਹਰਿਆਣੇ 'ਚ।
ਹਾਂ, ਉੱਥੇ ਸਰਕਾਰਾਂ ਕਿਉਂ ਨਹੀਂ ਕਰਦੀਆਂ? ਇਹ ਸਭ ਚਾਲਾਂ ਨੇ ਵੀ ਨਾ ਇਹ ਭੜਕਾਹਟ ਚ ਆਉਣ, ਹੈ ਨਾ, ਇਹ ਥੋੜਾ ਕਲੇਸ਼ ਜ਼ਿਆਦਾ ਮਜੇ। ਕਲੇਸ਼ ਤਾਂ ਵਧਾਉਣਾ ਹੀ ਨਹੀਂ ਬਾਈ, ਲੜਾਈ ਲੜਨਾ ਤਾਂ ਕਿਸੇ ਨਾਲ ਹੈਗਾ ਨਹੀਂ, ਸ਼ਾਂਤੀਪੂਰਨ ਤਰੀਕੇ ਨਾਲ। ਸ਼ਾਂਤੀ ਨਾਲ ਕੀ ਤਰੀਕੇ ਨੇ? ਸ਼ਾਂਤੀ ਨਾਲ ਇੱਕ ਤਰੀਕਾ ਆ, ਆਪਣੀਆਂ ਰੇਹੜੀਆਂ ਇਹਨਾਂ ਦੇ ਸਾਹਮਣੇ ਲਾਣੇ ਸਟਾਰਟ ਕਰੋ, ਉੱਥੇ ਦੇ ਮੋਹਤਬਾਰ ਬੰਦੇ ਉਹਨਾਂ ਨੂੰ ਸੁਰੱਖਿਆ ਦੇਣ, ਠੀਕ ਹੈ।
ਠੀਕ ਹੈ।
ਜਿਹਦਾ ਕੋਲ ਨਹੀਂ ਸਰਦਾ ਖੇਤੀ ਤੋਂ ਬਿਨਾਂ, ਇੱਕ ਭਈਆ ਰੱਖੇ। ਜਿਨ੍ਹਾਂ ਨੇ ਕੋਠੀਆਂ ਰੈਂਟ ਤੇ ਦਿੱਤੀਆਂ ਹੋਈਆਂ ਨੇ, ਠੀਕ ਹੈ, ਉਹ ਉਹਨਾਂ ਨੂੰ ਰੈਂਟ ਤੋਂ ਭਾਈ ਕਹਿੰਦੇ ਵੀ ਹੱਥ ਜੋੜੇ, ਜਿੱਥੇ ਤੇ ਤੁਸੀਂ ਆਏਗੇ ਉੱਥੇ ਜਾਓ। ਜੇ ਰਹਿਣਾ ਤੁਹਾਡੇ ਪਰਿਵਾਰ ਦਾ ਇੱਕ ਬੰਦਾ ਰਹੇ ਨਾ, ਕੰਮ ਕਰੇ ਇੱਥੇ, ਤੁਸੀਂ ਕੰਮ ਕਰਨ ਆਏ ਹੋ ਉੱਥੇ, ਹੈ ਨਾ, ਤੇ ਕਰਨਾ ਸਾਰਾ ਸ਼ਾਂਤੀ ਨਾਲ, ਲੜਨਾ ਤਾਂ ਹੈ ਕਿ ਨਹੀਂ, ਬਾਈਕਾਟ ਕਰ ਦਿਓ ਭਾਈ।
ਬਿਲਕੁਲ।
ਵੀ ਉਹਨਾਂ ਤੋਂ ਮੰਨ ਲਾ ਕੇ ਖਰੀਦੋ ਫਰੋਖਤ ਕਰਨਾ ਬੰਦ ਕਰ ਦੋ, ਅਗਲੇ ਨਾਲ ਆਪੇ ਜਾਂਦੇ।
ਬੰਦ ਕਰ ਦਿਓ। ਆਪਣੇ ਆਪਣੇ ਹਿੰਦੂ ਭਾਈ ਲਾ ਸਕਦੇ ਨੇ ਵਧੀਆ ਰੇਹੜੀਆਂ, ਮੁਸਲਮਾਨ ਭਾਈ, ਸਿੱਖ, ਪੰਜਾਬੀ ਭਾਈ, ਹੈ ਨਾ, ਸਾਰੇ ਲਾਓ ਭਾਈ ਰਲ ਮਿਲ ਕੇ, ਹੈ ਨਾ, ਉੱਥੇ, ਠੀਕ ਹੈ, ਤੇ ਉਹਨਾਂ ਤੋਂ ਸਮਾਨ ਖਰੀਦਣਾ ਸਟਾਰਟ ਕਰੋ। ਇਹ ਮੁਹਿੰਮ ਤਾਂ ਤੁਸੀਂ ਚਲਾਉਣੀ ਹੈ। ਮਹਾਰਾਸ਼ਟਰ 'ਚ ਵੀ ਤਾਂ ਅਸੀਂ ਦੇਖਦੇ ਹਾਂ ਔਰ ਉੱਥੇ ਤਾਂ ਕੁੱਟਦੇ ਨੇ। ਅਸੀਂ ਤਾਂ ਬੇਨਤੀ ਕਰਦੇ ਹਾਂ ਭਾਈ, ਭਾਈ ਕਿਸੇ ਨੇ ਨਹੀਂ ਹੱਥ ਪਾਉਣਾ ਇਹਨਾਂ ਨੂੰ।
ਹਾਂ, ਹੈਦਰਾਬਾਦ ਵਾਲਾ ਮੈਂ ਕਿਹਾ।
ਪੁਲਿਸ ਤੁਹਾਨੂੰ ਪਹਿਲਾਂ ਮਾਰਨ ਨੂੰ ਫਿਰਦੀ ਆ, ਪਰਚੇ ਪਾਉਣਗੇ। ਤੁਸੀਂ ਕਿਸੇ ਰੇਹੜੀ ਹਟਾ ਕੇ ਦੇਖੋਗੇ, ਕਿਸੇ ਥੱਪੜ ਮਾਰੋਗੇ, ਤੁਹਾਡੇ ਤੇ ਪਰਚਾ ਹੋਊਗਾ। ਬੇਨਤੀ ਕਰਦੇ ਹਾਂ, ਸ਼ਾਂਤੀ ਵਾਲੇ ਹੱਲ ਹੈਗੇ ਨੇ। ਜੋ ਸ਼ਾਂਤੀ ਵਾਲੇ ਹੱਲ ਹੋ ਗਿਆ ਕਰਦੇ ਨੇ, ਫਿਰ ਲੜਨ ਦੀ ਕੀ ਲੋੜ ਆਪਾਂ ਨੂੰ?
ਪਰ ਹੁਣ ਜਿੱਦਾਂ ਹੁਣ ਇੱਕ ਹੁਸ਼ਿਆਰਪੁਰ ਵਾਲਾ ਕਾਂਡ ਹੋਇਆ, ਉਹ ਬੱਚੇ ਨੂੰ ਦੇਖ ਕੇ ਇੱਕ ਵਾਰ ਦਿਲ ਕੰਬਦਾ।
ਹੋਰ ਯਾਰ, ਇਹੀ ਤਾਂ ਗੱਲ ਨਾ, ਜੇ ਤੁਸੀਂ ਅੱਜ ਵੀ ਨਹੀਂ ਸਮਝੋਗੇ ਨਾ, ਫਿਰ ਤੁਸੀਂ ਪਛਤਾਓਗੇ ਇੱਕ ਦਿਨ, ਹੈ ਨਾ।
ਉਹਦੇ ਮਾਪੇ ਪਿੰਡ ਛੱਡ ਕੇ, ਤੁਹਾਨੂੰ ਪਤਾ।
ਹੁਣ ਮੇਰੇ ਖਿਆਲ ਨਾਲ ਬਈ ਪਤਾ ਨਹੀਂ ਕਿੰਨਾ ਲੱਖ ਲੱਖਾਂ ਦੀ ਗਿਣਤੀ 2012 ਚ ਸੀਗੇ, ਹਨਾ, ਵੀ ਲਾ ਲੈ 10-12 ਲੱਖ, ਤਾਂ ਅੱਜ ਇਕੱਲੇ ਲੁਧਿਆਣੇ 'ਚ ਇੰਨੇ ਨੇ ਤੇ ਸਾਰੇ ਪੰਜਾਬ 'ਚ ਕਿੰਨੇ ਹੋਣਗੇ?
ਹਾਂਜੀ ਹਾਂਜੀ।
ਇੰਨੇ ਤਾਂ ਮੇਰੇ ਖਿਆਲ ਤੋਂ ਅਸੀਂ ਤਾਂ ਘੱਟ ਗਿਣਤੀ ਹੋ ਜਾਂਗੇ ਆਉਣੇ ਵਾਲੇ।
ਤੇ ਉਹਨਾਂ ਦਾ ਤਾਂ ਪਤਾ ਵੀ ਕੁਛ ਨਹੀਂ ਹੈ।
ਗੱਲ ਬਾਈ ਪਤਾ ਕੀ, ਅਸੀਂ ਘੱਟ ਗਿਣਤੀ ਹੋ ਜਾਂਗੇ। ਅਸੀਂ ਵੋਟਾਂ ਵਾਲੇ ਪਾਸੇ ਨੂੰ ਤੁਸੀਂ ਕਦੇ ਜਿੱਤ ਸਕਦੇ। ਵੋਟਾਂ ਵਾਲਾ ਤਾਂ ਛੱਡੋ ਤੇ ਤੁਸੀਂ ਤੁਹਾਡੀ ਨਸਲਕੁਸ਼ੀ ਵੀ ਕਰ ਦੇਣਗੇ ਕੱਲ੍ਹ ਨੂੰ।
ਬਿਲਕੁਲ।
ਯਾਰ, ਸੰਖਿਆ ਹੀ ਤਾਂ ਨਸਲਕੁਸ਼ੀ ਕਰਦੀ ਹੈ। ਦਿੱਲੀ ਦੇ ਅੰਦਰ ਕਿਹਨੇ ਕਰੀ ਸੀ ਨਸਲਕੁਸ਼ੀ? ਵੱਧ ਗਿਣਤੀ ਸੀ ਉਹ, ਵੱਧ ਗਿਣਤੀ ਘੱਟ ਗਿਣਤੀ ਤੇ ਚੜ ਗਈ।
ਸਹੀ ਗੱਲ ਹੈ। ਬਿਲਕੁਲ।
ਆਹੀ ਕੰਮ ਇੱਥੇ ਹੋਣਾ।
ਬਿਲਕੁਲ।
ਜੇ ਤੁਸੀਂ ਨਹੀਂ ਸਮਝੋਗੇ, ਇਹ ਸਭ ਕੁਝ ਹੋਣਾ ਹੈ। ਅਸੀਂ ਤਾਂ ਤੁਹਾਨੂੰ ਜਾਗਰੂਕ ਕਰ ਸਕਦੇ ਹਾਂ ਭਾਈ, ਠੀਕ ਹੈ। ਅਸੀਂ ਜਾਨੀ ਜਾਨ ਹੈ ਇਹਨਾਂ ਚੀਜ਼ਾਂ ਦੇ ਯਾਰ। ਜੇ ਤਾਂ ਸਾਡੇ ਪਿੰਡਾਂ 'ਚ ਰਿਵਾਜ ਨਹੀਂ ਹੈਗਾ ਹਰਿਆਣੇ 'ਚ, ਤੁਹਾਡੇ ਵਾਲੇ ਪਾਸੇ ਕਿਉਂ ਹੈ ਇੰਨਾ?
ਇੱਧਰ ਨਾ ਹਰਿਆਣਾ।
ਇਹ ਸਰਕਾਰਾਂ ਦੀ ਤਾਂ ਦੇਖੋ ਕਮੀਆਂ ਹੈਗੀਆਂ ਨੇ। ਸਰਕਾਰਾਂ ਨਾ ਵੱਡੇ ਵੱਡੇ ਸੁਪਨੇ ਦਿਖਾਉਂਦੀਆਂ ਨੇ ਉਧਰਲੀ ਸਾਈਡ ਵੀ ਆਓ ਭਾਈ ਇੱਧਰ, ਹੈ ਨਾ।
ਬਿਲਕੁਲ।
ਜਦੋਂ ਉਹ ਇੱਧਰ ਆਉਂਦੇ ਨੇ, ਹੈ ਨਾ, ਟ੍ਰੇਨਾਂ ਚੜ੍ਹ ਚੜ੍ਹ ਕੇ ਇੱਥੇ ਭਾਈ ਬਹੁਤ ਹਰਿਆਲੀ ਹੈ ਨਾ, ਤਾਂ ਕਿਤੇ ਜਾਣ ਨੂੰ ਜੀ ਕਰਦਾ ਇੱਥੋਂ, ਠੀਕ ਆ।
ਸਹੀ ਗੱਲ। ਇਹ
ਸਾਡੀ ਤਾਂ ਇੱਥੇ ਜੁੱਤੀ ਆ, ਜੁੱਤੀ ਬਹੁਤ ਸਟਰੋਂਗ ਆ, ਬਹੁਤ ਤਰੀਕੇ ਨਾਲ ਰੱਖਦੇ ਆ, ਕਿਉਂਕਿ ਯਾਰ ਅਸੀਂ ਇਹਨਾਂ ਨਾਲ ਹੁਣ ਬਿਆਨ ਆਈ ਜਾਂਦੇ ਨੇ, ਕਹਿੰਦਾ ਸਾਡੀ ਖੇਤੀ ਨਹੀਂ ਕਹਿੰਦਾ ਇਹਨਾਂ ਬਿਨਾਂ ਚੱਲੂਗੀ।
ਹਾਂ ਹਾਂ,
ਬਾਈ ਮੈਂ ਤੁਹਾਨੂੰ ਉਹ ਵੀ ਗੱਲ ਦੱਸ ਦਿੰਦਾ ਹੈ ਨਾ, ਇਹ ਸਭ ਨਾ ਜਿਹੜਾ ਹਾਂ ਯਾਰ, ਹੱਥ ਬੰਨੇ ਭਾਈ, ਤੁਹਾਡੇ ਅੱਗੇ ਹੱਥ ਬੰਨੇ, ਅਸੀਂ ਖੇਤੀ ਕਰਦੇ ਹਾਂ।
ਇਹ ਤੁਹਾਡੇ ਕਿਸਾਨ ਆਗੂਆਂ ਨੇ ਕਿਹਾ ਹੈ। ਹੂੰ।
ਜੀਰੀ ਲਾਉਣ ਆਉਂਦੇ ਨੇ ਭਈਏ, ਠੇਕੇਦਾਰ ਲੈ ਕੇ ਆਉਂਦਾ, ਠੇਕੇਦਾਰ ਵਾਪਸ ਲੈ ਕੇ ਚਲੇ ਜਾਂਦਾ।
ਬਿਲਕੁਲ। ਹਾਂ, ਉਹ ਇੱਕ ਬੰਦਾ ਲੈ ਕੇ ਆਉਂਦਾ।
ਉਹ ਤੋਂ ਬਾਅਦ ਇੱਥੇ ਰਹਿ ਜਾਂਦੇ ਨੇ ਜਿਹੜੇ ਸਪਰੇਹਾਂ ਸਪਰੂਹਾਂ ਵਾਲੇ ਰਹਿ ਜਾਂਦੇ ਨੇ ਨਾ।
ਹੂੰ।
ਜੀਰੀ ਕੱਟ ਜੂਗੀ, ਮੰਡੀਆਂ ਚ ਆਉਣਗੇ, ਹਨਾ।
ਹੂੰ।
ਹੁਣ ਲੇਬਰ ਮੰਡੀ ਦੀ ਜ਼ਿੰਮੇਵਾਰੀ ਹੁੰਦੀ ਹੈ ਮੰਡੀ ਦੇ ਆੜਤੀ ਦੀ, ਉਹ ਠੇਕੇਦਾਰ ਲੈ ਕੇ ਆਉਂਦਾ, ਠੇਕੇਦਾਰ ਵਾਪਸ ਤੋਰ ਦਿੰਦਾ ਆ, ਠੀਕ ਹੈ।
ਜੀ। ਬਿਲਕੁਲ।
ਉਹ ਤੋਂ ਬਾਅਦ ਆਲੂ ਲੱਗਣਗੇ, ਲੇਬਰ ਆਊਗੀ, ਲੇਬਰ ਸਾਰਾ ਕੰਮ ਕਰਕੇ ਸਾਰੀ ਸਪਰੇਹਾਂ ਸਪਰੂਹਾਂ ਕਰੂਗੀ, ਵਾਪਸ ਤੁਰ ਜੂਗੀ ਸਾਰੇ ਦੀ ਸਾਰੀ, ਹੈ ਨਾ।
ਹਾਂਜੀ।
ਉਹੀ ਐਵੇਂ ਹੀ ਸਰਕਲ ਚੱਲਦਾ ਰਹਿੰਦਾ, ਆਂਦੀ ਜਾਂਦੀ ਰਹਿੰਦੀ।
ਬਿਲਕੁਲ।
ਖੇਤੀ ਵਾਲਾ ਬੰਦਾ ਕਦੇ ਨਹੀਂ ਵਸਾਉਂਦਾ, ਠੀਕ ਹੈ। ਇਸ ਕਰਕੇ ਕਹਿੰਦੇ ਵੀ ਜਿਨ੍ਹਾਂ ਨੇ ਵਸਾਏ ਹੋਏ ਆ ਨਾ, ਇਹ ਤੁਸੀਂ ਆਪਣੇ ਲਾਲਚ ਨੂੰ ਵਸਾਉਂਦੇ ਹੋ ਇੱਥੇ ਵੀ ਸਾਰੀ ਫੈਮਿਲੀ ਆ ਜੇ, ਹੈ ਨਾ, ਵੱਧ ਕੰਮ ਕਰੇ।
ਹੂੰ।
ਤੁਹਾਡਾ ਇੱਕ ਭਈਏ ਨਾਲ ਸਰਦਾ ਆ। ਮੇਰੀ 40 ਕਿੱਲਿਆਂ ਦੀ ਖੇਤੀ ਹੈ ਭਾਈ, ਮੇਰਾ ਇੱਕ ਇੱਕ ਬੰਦੇ ਨਾਲ ਸਰਦਾ ਆ, ਠੀਕ ਹੈ ਨਾ। ਇੱਕ ਬੰਦਾ ਬਿਨਾਂ ਫੋਨ ਤੇ ਰੱਖਿਆ ਹੋਇਆ, ਉਹ ਵੀ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦੇ ਆ।
ਬੱਲੇ।
ਮੇਰੇ ਪਿੰਡ 'ਚ ਆ ਕੇ ਨਾ ਕੋਈ ਵੀ ਮੀਡੀਆ ਚੈਨਲ ਵਾਲਾ ਆ ਕੇ ਪੁੱਛ ਲਈ ਵੀ ਕਿੰਨੇ ਆਧਾਰ ਕਾਰਡ ਬਣੇ ਹੋਏ ਨੇ ਸਰਪੰਚ ਨੂੰ। ਇੱਕ ਆਧਾਰ ਕਾਰਡ ਬਣਿਆ ਸੀ, ਉਹ ਵੀ ਕਹਤਾ ਭਾਈ ਕੈਂਸਲ ਕਰ ਦੇ।
ਵੀ ਜੇ ਐਵੇਂ ਸਾਡੇ ਪੰਜਾਬ 'ਚ ਹਰ ਪਿੰਡ 'ਚ ਆਪਣੇ ਆਪਣੇ ਮੁੰਡੇ ਹੀ ਆਪਣਾ ਜੰਮਾ ਲੈ ਲੈਣ ਨਾ।
ਬਿਲਕੁਲ ਯਾਰ, ਕੰਮ ਕਰਨ ਆਓ, ਜੀ ਸੱਦ ਕੇ ਆਓ। ਕੰਮ ਕਰਨ ਤੋਂ ਕੋਈ ਨਹੀਂ ਰੋਕਦਾ ਤੁਹਾਨੂੰ।
ਹੂੰ।
ਕੰਮ ਦੇ ਤੁਹਾਨੂੰ ਪੈਸੇ ਦਿੰਦੇ ਨੇ ਭਾਈ, ਤੁਹਾਡੀ ਰਿਸਪੈਕਟ ਵੀ ਕਰਦੇ ਨੇ, ਜਿੰਨੀ ਇੱਜ਼ਤ ਅਸੀਂ ਕਰਦੇ ਆ ਨਾ ਕਿਸੇ ਤੋਂ ਕੰਮ ਲੈ ਕੇ, ਹੈ ਨਾ, ਕਿਉਂਕਿ ਸਰਬਤ ਦੇ ਭਲੇ ਵਾਲੇ ਲੋਕ ਆ, ਕੋਈ ਨਹੀਂ ਕਰਦਾ।
ਹੂੰ। ਸਹੀ ਗੱਲ ਹੈ।
ਇਹੀ ਜਾਂਦੇ ਨੇ ਜਦੋਂ ਉੱਧਰ ਵਾਲੇ ਕੁੱਟਦੇ ਨੇ ਇਹਨਾਂ ਨੂੰ, ਵੜਨ ਨਹੀਂ ਦੇਣਾ, ਮੱਥਾ ਨਹੀਂ ਟੇਕਣ ਦੇਣਾ ਕਿਤੇ, ਹੈ ਨਾ, ਮੰਦਰਾਂ 'ਚ ਨਹੀਂ ਵੜਨ ਦੇਣਾ, ਬਹੁਤ ਗੰਦਾ ਕਰਦੇ ਨੇ ਉੱਧਰ ਦੇ ਲੋਕ ਨੇ ਜਿਹੜੇ।
ਸਹੀ ਗੱਲ ਹੈ।
ਸਾਡੇ ਵਾਲੇ ਤਾਂ ਭਾਈ ਜਦੋਂ ਗੁਰਦੁਆਰੇ 'ਚ ਜਾਂਦੇ ਨੇ ਨਾ, ਸਾਰਿਆਂ ਨਾਲ ਸਾਡੇ ਨਾਲ ਮੱਥਾ ਟੇਕਦੇ ਨੇ ਔਰ ਸਾਰੇ ਨਾਲ ਬੈਠ ਕੇ ਲੰਗਰ ਛਕਦੇ ਨੇ। ਅਸੀਂ ਇੰਨੀ ਰਿਸਪੈਕਟ ਕਰਦੇ ਹਾਂ ਇਹਨਾਂ ਦੀ।
ਬਿਲਕੁਲ, ਕੋਈ ਪ੍ਰੋਗਰਾਮ ਹੋਵੇ ਉਹਨਾਂ ਨੂੰ ਸਪੈਸ਼ਲ ਕਹਿੰਦੇ ਭਾਈ ਆ ਜਿਓ, ਅੱਜ ਸਾਡੇ ਲੰਗਰ ਹੈ।
ਬਿਲਕੁਲ ਬਾਈ ਯਾਰ, ਅਸੀਂ ਸਰਬਤ ਭਲੇ ਵਾਲੇ ਲੋਕ ਆ, ਪਰ ਭਾਈ ਦੇਖੋ ਪੰਜਾਬ ਸਾਡਾ ਆ, ਕਿੰਨੀ ਕੁ ਦੇਰ ਤੱਕ, ਹੈ ਨਾ, ਕਿੰਨੀ ਕੁ ਦੇਰ ਤੱਕ ਅਸੀਂ ਜ਼ੁਲਮ ਇਹ ਗੰਦੀ ਮੈਂਟੈਲਿਟੀ ਨੂੰ ਬਰਦਾਸ਼ਤ ਕਰਾਂਗੇ।
ਹੂੰ।
ਇਸ ਕਰਕੇ ਕਹਿੰਦੇ ਆ ਕੰਮ ਕਰਨਾ ਉਹ ਜੀ ਸਦਕੇ ਆਓ, ਪਰ ਭਾਈ ਇੱਥੇ ਰਹਿਣ ਵਾਸਤੇ ਨਹੀਂ ਹੈਗਾ ਤੁਹਾਡੇ ਇਹ ਪੰਜਾਬ ਅਲੱਗ ਹੈ।
ਆ ਯਾਰ ਤੁਹਾਡੇ ਹਰਿਆਣੇ ਦੀ ਗੱਲ ਚੰਗੀ ਲੱਗੀ ਮੈਨੂੰ।
ਹਾਂ, ਵਧੀਆ ਗੱਲ ਹੈ ਭਾਈ।
ਤੇ ਬਾਈ ਵਧੀਆ ਯਾਰ, ਤੁਸੀਂ ਖਿੱਚ
ਨਾ ਗੱਲ
ਇੱਕ ਨਵਦੀਪ ਬਾਈ, ਇੱਕ ਹੋਰ ਉਹ ਜਿਵੇਂ ਸ਼ਹਿਰਾਂ ਦਾ ਕਲਚਰ ਆ,
ਰੱਖੋ ਕੰਮ ਨੂੰ।
ਹੂੰ
ਆਪਣੇ ਬੱਚਿਆਂ ਨੂੰ ਕੇਅਰ ਟੇਕਰ ਵੀ ਬਈਏ ਰੱਖਦੇ ਉਹ।
ਹਾਂ ਬਈ, ਕੋਠੀਆਂ 'ਚ।
ਬਾਈ ਇੱਕ ਉਹਨਾਂ ਨੂੰ ਨਾ ਬੇਨਤੀ ਕਰੋ ਵੀ ਆਪਣੇ ਚਾਹੇ ਕੋਈ ਤੁਹਾਡਾ ਚਾਹੇ 20 ਸਾਲ ਤੋਂ ਰਹਿ ਰਿਹਾ, ਕਦੇ ਕਿਸੇ ਦਾ ਆਪਾਂ ਨੂੰ ਅੰਦਰ ਵੜ ਕੇ ਨਹੀਂ ਪਤਾ, ਆਪਣੇ ਬੱਚਿਆਂ ਦਾ ਆਪ ਧਿਆਨ ਰੱਖੋ, ਕੇਅਰ ਟੇਕਰ ਨਹੀਂ।
ਹੂੰ ਨਾ ਬਾਈ, ਭਰੋਸਾ ਨਹੀਂ ਹੈਗਾ। ਦੇਖੋ, ਭਰੋਸਾ ਨਾ ਇਸ ਕਰਕੇ ਨਹੀਂ ਹੈਗਾ, ਮੈਂਟੈਲਿਟੀ ਦੇਖੋ ਯਾਰ, ਇਹ ਮੈਂਟੈਲਿਟੀ ਹੁੰਦੀ ਹੈ। ਸਾਡੀ ਮੈਂਟੈਲਿਟੀ ਕੀ ਆ? ਸਰਬਤ ਦੇ ਭਲੇ ਵਾਲੀ।
ਬਿਲਕੁਲ
ਉੱਥੇ ਯਾਰ 20 ਤੋਂ 25% ਕ੍ਰਾਈਮ ਆ, ਸਾਰੇ ਦੇਸ਼ ਦਾ ਕ੍ਰਾਈਮ ਜਿਹੜਾ 20 ਤੋਂ 25% ਨਿਕਲਦਾ, ਉਹ ਯੂਪੀ ਬਿਹਾਰ ਚੋਂ ਨਿਕਲਦਾ।
ਸਹੀ ਗੱਲ ਹੈ।
ਲੈਕ ਆਫ ਐਜੂਕੇਸ਼ਨ।
ਤੇ ਇਸ ਕਰਕੇ ਕਹਿੰਦੇ ਆ ਭਾਈ ਇਹ ਚੀਜ਼ਾਂ ਬਾਰੇ ਸਾਨੂੰ ਥੋੜਾ ਜਾਗਰੂਕ ਹੋਣਾ ਪਊਗਾ।
ਤੁਸੀਂ ਜੇ ਮੋਹਾਲੀ ਵਰਗੇ ਵੱਡੇ ਸ਼ਹਿਰ ਜਾਓਗੇ, ਪਟਿਆਲੇ ਵਰਗੇ, ਬਾਈ ਉਹਨਾਂ ਕੇਅਰ ਟੇਕਰ ਸਾਰਿਆਂ ਨੇ ਨਾਲ ਰੱਖੇ ਆ।
ਬਾਈ ਉਹਨਾਂ ਦੀ ਜ਼ਿੰਮੇਵਾਰੀ ਹੈ ਨਾ ਫਿਰ, ਜਿਨ੍ਹਾਂ ਨੇ
ਹਾਂ ਬਾਈ, ਚਾਹੇ ਤੁਹਾਡੇ ਕੋਲੇ
ਹਾਂ ਹਾਂ।
ਰੱਖੇ ਹੋਏ ਆ, ਉਹਨਾਂ ਦੀ ਜ਼ਿੰਮੇਵਾਰੀ ਹੈ ਵੀ ਹਾਂ ਬਾਈ ਤੁਹਾਡੇ ਯਾਰ ਤੁਹਾਡਾ ਪਰਿਵਾਰ ਪੰਜਾਬ ਤੋਂ ਵੱਧ ਕੇ ਨਹੀਂ ਹੋ ਗਿਆ, ਤੁਹਾਡੀ ਖੇਤੀ ਪੰਜਾਬ ਤੋਂ ਵੱਧ ਕੇ ਨਹੀਂ ਹੋਗੀ।
ਹੂੰ ਹੂੰ।
ਬਾਬਾ ਬੰਦਾ ਸਿੰਘ ਬਹਾਦਰ ਨੇ ਤੁਹਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਸੀ, ਇੱਕ ਰਾਜ ਲੈ ਕੇ ਬਣਾਇਆ ਸੀਗਾ।
ਬਿਲਕੁਲ
ਤੁਹਾਡੀ ਜ਼ਮੀਨਾਂ, ਤੁਹਾਡੀ ਖੇਤੀਆਂ ਸਾਡੀਆਂ ਇਹ ਤੋਂ ਵੱਧ ਨਹੀਂ ਹੋਗੀ। ਮੈਂ ਤਾਂ ਬਾਬੇ ਦੀ ਮਿਹਰ ਕਹਿੰਦਾ, ਜਿੱਦਣ ਸਾਡਾ ਰਾਜ ਆਊਗਾ ਨਾ, ਅਰ ਜੇ ਕਹਿਣਗੇ ਨਾ ਵੀ ਹਾਂ ਨਵਦੀਪ ਸਿੰਘ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਕਹਿੰਦੇ ਆ ਵੀ ਹਾਂ ਸਾਰੀ ਜ਼ਮੀਨ ਆਪਣੇ ਰਾਜ ਦੇ ਨਾਲ ਲਵਾ ਦੇ, ਖਾਲਸਾ ਰਾਜ ਸਾਰੀ ਦੀ ਸਾਰੀ ਐਵੇਂ ਹੀ ਦਾਨ ਕਰ ਦਾਂਗੇ, ਲਿਓ ਬਾਬਾ ਜੀ, ਸਾਡਾ ਰਾਜ ਆਉਣਾ ਚਾਹੀਦਾ।
ਸਹੀ ਗੱਲ ਹੈ।
ਠੀਕ ਹੈ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤੀ ਹੋਈਆਂ ਨੇ। ਉਹ ਕੌਣ ਹੁੰਦੇ ਨੇ ਬਾਈ, ਹੈ ਨਾ, ਵੀ ਜਿਹੜੇ ਆ ਕੇ ਕਹਿ ਦੇਣਗੇ ਵੀ ਸਾਡਾ ਸਰਦਾ ਨਹੀਂ ਜੀ, ਇਹਨਾਂ ਬਿਨਾਂ ਸਰਦਾ ਨਹੀਂ ਜੀ, ਇਹਨਾਂ ਬਿਨਾਂ, ਹੈ ਨਾ।
ਹੂੰ ਹੂੰ।
ਜੇ ਬਾਬਾ ਬੰਦਾ ਸਿੰਘ ਬਹਾਦਰ ਨਾ ਆਉਂਦਾ, ਸਾਡਾ ਰਾਜ ਆਉਂਦਾ, ਤੁਸੀਂ ਜ਼ਮੀਨਾਂ ਦੇ ਮਾਲਕ ਨਹੀਂ ਬਣਨਾ ਸੀਗਾ। ਇਸ ਕਰਕੇ ਕਹਿੰਦੇ ਤੁਹਾਡੀਆਂ ਜ਼ਮੀਨਾਂ, ਤੁਹਾਡੇ ਘਰ, ਤੁਹਾਡੇ ਬੱਚਿਆਂ ਦਾ ਸੁਰੱਖਿਆ, ਇਹ ਚੀਜ਼ਾਂ ਪੰਜਾਬ ਤੋਂ ਵੱਧ ਕੇ ਨਹੀਂ ਹੋ ਗਈਆਂ ਵੀ ਜਿਹਨਾਂ ਕਰਕੇ ਤੁਸੀਂ ਭਈਆਂ ਨੂੰ ਰੱਖਦੇ ਹੋ ਜਾਂ ਪ੍ਰਵਾਸੀਆਂ ਨੂੰ ਰੱਖਦੇ ਹੋ।
ਸਹੀ ਗੱਲ ਹੈ।
ਕੰਮ ਕਰਨ ਆਉਂਦੇ ਨੇ, ਕੰਮ ਦੀ ਰਿਸਪੈਕਟ ਕਰੋ। ਸਾਡੇ ਕੋਲ ਰਹਿੰਦੇ ਨੇ, ਪੁੱਛ ਇਹਨਾਂ ਨੂੰ, ਉਹੀ ਨਹੀਂ ਰਹਿੰਦੇ ਬਾਈ ਸਾਡੇ ਕੋਲ। ਬਹੁਤ ਇੱਜ਼ਤ ਕਰਦੇ ਆ, ਬਰਾਬਰ ਦਾ ਖਾਣਾ ਦਿੰਦੇ ਆ, ਬਹੁਤ ਰਿਸਪੈਕਟ ਕਰਦੇ ਆ। ਠੀਕ ਹੈ, ਕੋਈ ਸਾਡੇ ਨਾਲ ਦਿਲ ਮਿਲੇ ਹੋਏ ਨੇ ਤਾਂ ਹੀ ਰਹਿੰਦੇ ਨੇ ਸਾਡੇ ਨਾਲ।
ਤੇ ਇਹਨੂੰ ਇੱਕ ਹੋਰ ਮੁੱਦਾ ਬਣਾ ਦਿੰਦੇ, ਕਹਿੰਦੇ ਹਿੰਦੂ ਸਿੱਖ ਦਾ ਮੁੱਦਾ ਵੀ ਕੱਲ ਨੂੰ ਅਗਰ ਤੁਸੀਂ ਅੱਜ ਇਹਨਾਂ ਨੂੰ ਕਰੋਗੇ, ਕੱਲ ਨੂੰ ਤੁਹਾਡੇ ਜਿਹੜੇ ਆ, ਤੇ ਇੱਥੇ ਹਿੰਦੂ ਸਿੱਖ ਦੀ ਕੋਈ ਗੱਲ ਹੀ ਕੋਈ ਨਹੀਂ ਹੈਗੀ ਹੈ।
ਨਹੀਂ, ਹਿੰਦੂ ਸਿੱਖ ਵਾਲੀ ਸਮਕਾ ਤਾਂ ਅਸੀਂ ਤਾਂ ਕਹਿੰਦੇ ਆ, ਜਦੋਂ ਪੰਜਾਬ ਮਰਦਾ, ਹੁਣ ਹੜ੍ਹਾਂ 'ਚ ਮਰਿਆ, ਪੰਜਾਬੀ ਹਿੰਦੂ ਨਹੀਂ ਮਰਿਆ? ਠੀਕ ਹੈ, ਉਹਨਾਂ ਦੇ ਘਰ ਨਹੀਂ ਡੁੱਬੇ, ਉਹਨਾਂ ਦੀ ਖੇਤੀਆਂ ਨਹੀਂ ਉੱਜੜੀਆਂ?
ਬਿਲਕੁਲ।
ਕੱਲੇ ਕੋਈ ਸਿੱਖਾਂ ਕੋਲ ਆਇਆ, ਜੱਟਾਂ ਕੋਲ ਆ ਜ਼ਮੀਨਾਂ, ਸਭ ਕੋਲ ਆ ਜ਼ਮੀਨਾਂ।
ਹੂੰ
ਠੀਕ ਹੈ, ਜਿਹੜੇ ਕਹਿ ਦਿੰਦੇ ਨੇ ਵੀ ਜੱਟਾਂ ਕੋਲ ਆ ਜ਼ਮੀਨਾਂ, ਜ਼ਮੀਨਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਜਾਤ ਪਾਤ ਦੇਖ ਕੇ ਨਹੀਂ ਦਿੱਤੀਆਂ ਸੀਗੀਆਂ, ਸਭ ਨੂੰ ਬਰਾਬਰ ਦਿੱਤੀ।
ਹੂੰ।
ਜਿਹਨੇ ਸਾਂਭਣੀ ਸੀ ਭਾਈ ਸਾਂਭ ਲਈ, ਕੱਲ ਨੂੰ ਕੋਈ ਹੋਰ ਵੀ ਆਪਣਾ ਮਿਹਨਤ ਕਰੂਗਾ, ਉਹ ਸਾਂਭ ਲੂਗਾ।
ਬਿਲਕੁਲ
ਜਾਤ ਪਾਤ ਵਾਲਾ ਤਾਂ ਰੌਲਾ ਹੀ ਨਹੀਂ ਹੈਗਾ, ਜਾਤ ਪਾਤ ਤਾਂ ਸਿੱਖ ਧਰਮ 'ਚ ਹੈਗੀ ਉਹ ਨਹੀਂ।
ਬਿਲਕੁਲ ਬਿਲਕੁਲ
ਜਿਹੜਾ ਇਹ ਚੱਲਿਆ ਹੋਇਆ ਨਾ ਫਲਾਣੇ ਦਾ ਗੁਰਦੁਆਰਾ, ਢਮਕਾਣੇ ਦਾ ਗੁਰਦੁਆਰਾ, ਇਹ ਸਭ ਨਕਲੀ ਨੇ ਜਿਹੜੇ ਰੌਲਾ ਪਾਉਂਦੇ ਨੇ। ਜਿਹੜਾ ਅਸਲੀ ਹੋਊਗਾ ਨਾ, ਠੀਕ ਹੈ। ਹੁਣ ਕਹਿ ਦਿੰਦੇ ਨੇ ਜੀ ਫਲਾਣੇ ਦੇ ਗੁਰਦੁਆਰੇ 'ਚ ਨਹੀਂ ਦੂਜਿਆਂ 'ਚ ਵੜਨ ਦਿੰਦੇ, ਦਰਬਾਰ ਸਾਹਿਬ ਤਾਂ ਕੋਈ ਰੋਕਦਾ ਨਹੀਂ ਤੁਹਾਨੂੰ। ਦਰਬਾਰ ਸਾਹਿਬ ਤਾਂ ਸਾਰੇ ਤੁਸੀਂ ਲੰਗਰ ਛਕਦੇ ਹੋ ਇਕੱਠੇ ਬੈਠੇ।
ਬਿਲਕੁਲ। ਚਾਰ ਦਰਵਾਜ਼ੇ ਆ, ਜਿਹੜਾ ਮਰਜ਼ੀ ਆਵੇ।
ਕਿਰਪਾ, ਚਾਰ ਪੈਰ ਨੇ ਬਾਈ, ਹੈ ਨਾ, ਚਾਰ ਪੈਰ ਨੇ ਸਾਡੇ ਧਰਮ ਦੇ, ਹੈ ਨਾ।
ਬਿਲਕੁਲ। ਹਾਂਜੀ ਹਾਂਜੀ।
ਤੇ ਇਸ ਕਰਕੇ ਬੇਨਤੀ ਹੈ ਵੀ ਭਾਈ ਅਸੀਂ ਕੀ ਚਾਹੁੰਦੇ ਆ ਵੀ ਪੰਜਾਬ ਤੋਂ ਵੱਧ ਕੇ ਤੁਹਾਡੇ ਵਾਸਤੇ ਕੁਝ ਨਹੀਂ ਹੋ ਸਕਦਾ। ਤੇ ਪੰਜਾਬ ਦੇ ਅੱਜ ਹਾਲਾਤ ਇਹਨਾਂ ਪ੍ਰਵਾਸੀਆਂ ਕਰਕੇ ਥੋੜੇ ਖਰਾਬ ਹੋਏ ਹੋਏ ਨੇ, ਇਸ ਕਰਕੇ ਅਸੀਂ ਘੱਟ ਗਿਣਤੀ ਨਾ ਹੋ ਜਾਈਏ, ਸਮਕਾ ਸਿਕਲੀਗਰ ਸਿੱਖਾਂ ਨੂੰ ਲੈ ਕੇ ਆਓ।
ਹਾਂ ਬਈ, ਉਹ ਬੜੀ ਮਿਹਨਤ ਕਰਦੇ ਆ।
ਬਈ ਛੇਵੇਂ ਪਾਤਸ਼ਾਹ ਦੇ ਵਸਾਏ ਹੋਏ ਨੇ ਉਹ।
ਸਹੀ ਗੱਲ ਹੈ। ਉਹ
ਤੇ ਨਾ ਉਹਨਾਂ 'ਚ ਬਹੁਤ ਟੈਲੈਂਟ ਆ, ਬਾਣੀ ਦੇ ਪੱਕੇ ਨੇ, ਉਹਨੂੰ ਲਿਆ ਕੇ ਵਸਾਓ ਤੇ ਗੁਰਦੁਆਰਿਆਂ ਦੇ ਨੇੜੇ ਵਸਾਓ ਉਹਨਾਂ ਨੂੰ, ਲਿਆ ਕੇ ਨਾ ਗੁਰਦੁਆਰਿਆਂ 'ਚ ਵਸਾਓ ਆਪਣੇ, ਨਾਲੇ ਪਾਠ ਕਰਿਆ ਕਰਨਗੇ, ਲੋਕਾਂ ਨੂੰ ਅੱਛੇ ਕੰਮ ਲਾਇਆ ਕਰਨਗੇ, ਨਾਲੇ ਪਿੰਡਾਂ 'ਚ ਵੀ ਕੰਮ ਕਰਿਆ ਕਰਨਗੇ, ਨਾਲੇ ਉਹਨਾਂ ਦੀ ਵਧੀਆ ਰੇਹੜੀਆਂ ਸਾਫ਼ ਸੁਥਰੇ ਨੇ ਹਨਾ, ਬਹੁਤ ਵਧੀਆ ਕੰਮ ਹੋਊਗਾ।
ਬਈ ਆਹ ਗੱਲ ਤੁਹਾਡੀ ਬੜੀ ਹੈ ਨਾ ਚੰਗੀ ਲੱਗੀ। ਮੈਂ ਸਾਊਥ ਗਏ ਤੇ ਹੈਦਰਾਬਾਦ ਚ ਸਿਕਲੀਗਰ ਸਿੱਖ ਨੇ, ਉਹ ਅੱਜ ਵੀ ਮਿਹਨਤ ਕਰਦੇ ਆ ਆਪਣੇ।
ਮਿਹਨਤ ਹੱਥਾਂ ਵਾਲਾ ਟੈਲੈਂਟ ਆ ਉਹਨਾਂ 'ਚ, ਨਾਲੇ ਸ਼ਸਤਰ ਬਣਾਇਆ ਕਰਨਗੇ।
ਬਈ ਸ਼ਸਤਰ ਸਾਡੇ ਬੱਚਿਆਂ ਨੂੰ ਗੱਤਕਾ ਸਿੱਖਿਆ।
ਇੱਕ ਬੇਨਤੀ ਹੈ, ਜਿਹੜੇ ਬਾਹਰ ਰਹਿੰਦੇ ਨੇ ਆਪਣੇ ਪੰਜਾਬ ਤੋਂ ਆਊਟ ਆਫ, ਚਾਹੇ ਅਸੀਂ ਹਰਿਆਣੇ ਵਾਲੇ ਆ, ਚਾਹੇ ਉਧਰ ਆ ਦਿੱਲੀ ਆ, ਚਾਹੇ ਯੂਪੀ ਆ, ਸ਼ਸਤਰ ਰੱਖਿਆ ਕਰੋ ਘਰੋਂ ਘਰੇ ਬਈ। ਤੁਸੀਂ ਸ਼ਮਸ਼ੀਰ ਤਾਂ ਰੱਖੇ ਸਕਦੇ ਹੋ, ਤੁਹਾਡੇ ਪਰਿਵਾਰ ਦੀ ਸੇਫਟੀ ਤੁਹਾਡੀ ਹੈ।
ਜੀ ਬਿਲਕੁਲ।
ਕੋਈ ਛੋਟਾ ਬੱਚਾ ਹੈ, ਠੀਕ ਹੈ, ਉਹਨੂੰ ਵੀ ਸੋਚਣਾ ਵੀ ਭਾਈ ਸਾਡੀ ਸੇਫਟੀ ਕੀ ਹੈ। ਕੋਈ ਨੌਜਵਾਨ ਹੈ, ਉਸਨੇ ਆਪਣੇ ਮਾਪੇ ਦੀ ਸੇਫਟੀ ਬਾਰੇ ਸੋਚਣਾ, ਕੋਈ ਮਾਪੇ ਹੈ, ਉਹਨੇ ਆਪਣੇ ਬੱਚਿਆਂ ਦੀ ਸੇਫਟੀ ਬਾਰੇ ਸੋਚਣਾ ਹੈ। ਠੀਕ ਹੈ, ਪੁਰਾਣੇ ਵਾਲੇ ਹਾਲਾਤ ਨਾ ਹੋ ਜਾਣ ਤੁਹਾਡੇ ਨਾਲ, ਫਿਰ ਕਦੇ ਕਹੋ ਵੀ ਹਾਂ ਐਵੇਂ ਹੋ ਗਿਆ ਉਵੇਂ। ਤਕੜੇ ਹੋ ਕੇ ਰਹੋ, ਬਾਹਰਲੀ ਸਟੇਟਾਂ ਵਾਲੇ ਐਨ ਤਕੜੇ ਹੋ ਕੇ ਰੱਖੋ ਆਪਣੇ ਸ਼ਸਤਰ ਰੱਖੋ, ਕਿਰਪਾ ਹੋਵੇ।
ਬਈ ਦਿੱਲੀ ਵਾਲੀ ਗੱਲ ਆ ਵੀ ਦਿੱਲੀ 'ਚ ਜਦੋਂ ਕਹਿੰਦੇ ਆ ਵੀ ਸ਼ਾਸਤਰ ਵੀ ਨੀ ਕਿਸੇ ਦੇ ਘਰੋਂ ਨਿਕਲਿਆ, ਫਿਰ ਉਹਨਾਂ ਦੇ ਫਿਰ ਮਰਿਆ।
ਹਾਂ, ਉਹ ਗੱਲ ਨਾ ਹੋ ਜੇ ਭਾਈ, ਹੈ ਨਾ। ਦੇਖੋ, ਆਪਣੀ ਸੇਫਟੀ ਆਪਣੇ ਬੱਚਿਆਂ ਦੀ, ਠੀਕ ਹੈ, ਆਪਣੇ ਪਰਿਵਾਰ ਦੀ ਆਪਣੇ ਹੱਥ ਹੁੰਦੀ ਆ, ਤੇ ਆਪਣੀ ਸੇਫਟੀ ਬਾਰੇ ਸੋਚਿਆ ਕਰੋ, ਠੀਕ ਹੈ। ਸ਼ਸਤਰ ਰੱਖਿਆ ਕਰੋ ਭਾਈ ਘਰੇ, ਸ਼ਸਤਰ ਬਹੁਤ ਜ਼ਰੂਰੀ ਨੇ।
ਆਪਣੇ ਜਿੱਥੇ ਸੌਂਦੇ ਆ ਹਰ ਕਮਰੇ ਤੁਹਾਡੇ ਕੋਲ ਸ਼ਾਸਤਰ ਹੋਣਾ ਜ਼ਰੂਰੀ।
ਹਾਂ ਨਾ, ਦਰਵਾਜ਼ੇ ਤੇ ਟੰਗੋ ਸ਼ਮਸ਼ੀਰ, ਫਰੰਟ ਦਰਵਾਜ਼ੇ ਤੇ, ਕਿਰਪਾ ਹੋ ਗਈ ਬਾਬੇ ਦੀ।
ਤੇ ਬਾਕੀ ਬਾਈ ਆਹ ਚੀਜ਼ ਸਿੱਖਣ ਵਾਲੀ ਆ ਯਾਰ। ਮੈਂ ਇੱਥੇ ਹਰਿਆਣੇ ਆਇਆ ਸੀ ਕਿ ਬਾਈ ਇਹਨਾਂ ਦੇ ਜਿਹੜੇ ਬੰਦੇ ਆ ਮੋਟਰਾਂ ਤੇ ਆ ਪਿੰਡੋਂ ਘੱਟੋ ਘੱਟ ਵੀ ਜ਼ਿਆਦਾ ਨਹੀਂ ਆ, ਮੈਂ ਕਹਿੰਦਾ 2 ਕਿਲੋਮੀਟਰ ਦੂਰ ਹੈ, ਤੇ ਪਿੰਡ 'ਚ ਕਹਿੰਦੇ ਕੋਈ ਨਹੀਂ ਹੈਗਾ।
2 ਕਿਲੋਮੀਟਰ ਦੂਰ ਨੇ।
ਤੇ ਬਾਈ ਚੰਗਾ ਲੱਗਿਆ ਯਾਰ ਮਿਲ ਕੇ, ਤੇ ਬਾਕੀ ਪੰਜਾਬ ਵਾਲਿਆਂ ਨੂੰ ਇਹੀ ਬੇਨਤੀ ਆ ਬਾਈ।
ਆਧਾਰ ਕਾਰਡ, ਵੋਟਰ ਕਾਰਡ ਨਾ ਬਣਾਓ, ਠੀਕ ਹੈ, ਕੰਮ ਕਰਾਓ, ਕੰਮ ਕਰਾ ਕੇ ਰਹਿੰਦੇ ਮੁੱਲ ਦਿਓ ਇਹਨਾਂ ਦੀ ਮਿਹਨਤ ਦਾ, ਠੀਕ ਹੈ, ਤੇ ਘਰੇ ਨਾ ਵਾੜੋ ਭਾਈ।
ਬਸ ਬਸ, ਧੰਨਵਾਦ ਬਾਈ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।